ਦੱਸਿਆ ਜਾ ਰਿਹਾ ਕਿ ਡੀਲਰ ਐਸੋਸੀਏਸ਼ਨ ਤੁਹਾਡੀ ਰਜਿਸਟਰਡ ਹੋਈ ਹੈ, ਉਸ ਤੋਂ ਬਾਅਦ ਪਹਿਲੀ ਮੀਟਿੰਗ ਕੀਤੀ ਗਈ ਹੈ। ਕਿਸ ਤਰੀਕੇ ਦੇ ਅੱਜ ਫੈਸਲੇ ਲਏ ਗਏ ਨੇ, ਕਿਸ ਤਰੀਕੇ ਦੀ ਗੱਲਬਾਤ ਤੁਹਾਡੀ ਡੀਲਰ ਭਾਈਚਾਰਾ ਦੀ ਹੋਈ ਹੈ?
ਬਈ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਡੀਲਰ ਭਾਈਆਂ ਦਾ, ਜਿਹੜੇ ਕਿ ਬਹੁਤ ਵੱਧ ਤੋਂ ਵੱਧ ਉਹ ਇਕੱਠ ਕਰਕੇ ਇਕੱਠੇ ਹੋਏ ਨੇ, ਉਹ ਸਾਡੀ ਮੀਟਿੰਗ 'ਚ ਹਾਜ਼ਰ ਹੋਏ ਨੇ ਅਤੇ ਆਪਾਂ ਮੀਟਿੰਗ ਕਰਕੇ ਕਈ ਮੁੱਦਿਆਂ 'ਤੇ ਅਸੀਂ ਵਿਚਾਰ ਵਟਾਂਦਰਾ ਕੀਤਾ, ਜਿੱਦਾਂ ਕਿ ਆਪਾਂ ਰਜਿਸਟਰੀਆਂ ਬੰਦ ਨੇ ਉਹਨਾਂ ਬਾਰੇ, ਕੁਛ ਇੰਤਕਾਲ ਨਹੀਂ ਹੋ ਰਹੇ ਉਹਨਾਂ ਬਾਰੇ, ਕੁਛ ਆਪਾਂ ਜਿਹੜੇ ਆਪਣੇ ਮੈਂਬਰਸ਼ਿਪ ਦੇਣੀ ਉਹਦੇ ਬਾਰੇ, ਕਾਫੀ ਬਿਜਲੀ ਪਾਣੀ ਦੇ ਕਨੈਕਸ਼ਨਾਂ ਬਾਰੇ ਕਾਫੀ ਚਰਚਾ ਹੋਈਆਂ ਨੇ। ਆਪਾਂ ਥੋੜ੍ਹੇ ਦਿਨ ਤੱਕ ਸਾਰੇ ਇਕੱਠੇ ਵੀਰ ਮਿਲ ਕੇ ਕੋਈ ਨਾ ਕੋਈ ਇਹਦਾ ਹੱਲ ਕਰਾਂਗੇ।
ਅੱਛਾ, ਜਿਸ ਤਰੀਕੇ ਨਾਲ ਇਸ ਜਗ੍ਹਾ ਤੇ ਰਜਿਸਟਰੀਆਂ ਬੰਦ ਨੇ, ਉਸ ਵਾਸਤੇ ਵੀ ਕੋਈ ਵਕੀਲ ਕਰਿਆ ਜਾ ਰਿਹਾ ਜਾਂ ਕੋਈ ਅੱਗੇ ਤੁਸੀਂ ਹਾਈ ਕੋਰਟ ਦੇ ਵਿੱਚ ਜਾ ਰਹੇ ਹੋ ਇਸ ਨੂੰ ਲੈ ਕੇ?
ਹਾਂ, ਅਸੀਂ 19 ਤਰੀਕ ਦੇਖਾਂਗੇ ਜਿਹੜੀ ਹਾਈ ਕੋਰਟ ਦੀ ਡੇਟ ਹੈਗੀ ਆ। ਉਸ ਤੋਂ ਬਾਅਦ ਅਸੀਂ ਕੋਈ ਸੀਨੀਅਰ ਵਕੀਲ ਕਰਕੇ ਆਪਣੇ ਜਿਹੜੇ ਵੀ ਮੁੱਦੇ ਹੈਗੇ ਨਵੇਂ ਗਾਉਂ ਦੇ, ਉਹਨਾਂ ਅੱਗੇ ਰੱਖਾਂਗੇ।
ਅੱਛਾ, ਜਿਸ ਤਰ੍ਹਾਂ ਤੁਸੀਂ ਡੀਲਰ ਐਸੋਸੀਏਸ਼ਨ ਇੱਕ ਰਜਿਸਟਰ ਕਰਵਾਈ ਹੈ ਹੁਣ, ਤਾਂ ਉਸ ਤੋਂ ਬਾਅਦ ਅਗਰ ਕੋਈ ਡੀਲਰ ਇਸ ਤਰੀਕੇ ਨਾਲ ਕੋਈ ਧੋਖਾਧੜੀ ਕਰਦਾ ਕਿਸੇ ਨਾਲ ਮਕਾਨ ਵਿੱਚ, ਉਸ ਦੇ ਉੱਤੇ ਵੀ ਕਾਰਵਾਈ ਤੁਹਾਡੀ ਡੀਲਰ ਐਸੋਸੀਏਸ਼ਨ ਵੱਲੋਂ ਕੀਤੀ ਜਾਊਗੀ?
ਦੇਖੋ, ਉਸ ਦੇ ਉੱਤੇ ਜਿਹੜਾ ਕੋਈ ਧੋਖਾ ਕਰਦਾ ਡੀਲਰ, ਉਹ ਆਪ ਦੇਖੇਗਾ। ਜੇ ਕਿਸੇ ਡੀਲਰ ਨਾਲ ਧੱਕਾ ਹੁੰਦਾ ਹੋਇਆ, ਉਹਦੇ ਲਈ ਆਪਾਂ ਖੜਾਂਗੇ।
ਨਹੀਂ, ਜੇ ਡੀਲਰ ਮੰਨ ਲਓ ਕੋਈ ਆਮ ਆਮ ਜਨਤਾ ਨਾਲ ਕੋਈ ਧੱਕਾ ਕਰ ਰਿਹਾ, ਉਹਦੇ ਵਾਸਤੇ ਜਨਤਾ ਨਾਲ ਤੁਸੀਂ ਖੜੋਗੇ?
ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਆਪਾਂ, ਵਿਚਾਰ ਵਟਾਂਦਰਾ ਜ਼ਰੂਰ ਕਰਾਂਗੇ ਉਹਦੇ ਬਾਰੇ ਵੀ, ਉਹਨੂੰ ਵੀ ਬੁਲਾਵਾਂਗੇ ਆਪਾਂ।
ਤੁਹਾਡੇ ਮੀਟਿੰਗ 'ਚ ਹੋਏਗੀ ਗੱਲ?
ਹਾਂਜੀ।
ਪਰ ਤੁਹਾਡੇ ਇਹਦਾ ਡੀਲਰ ਐਸੋਸੀਏਸ਼ਨ ਦਾ ਬਣਨਾ ਚਾਹੁੰਦਾ ਹੈ ਤਾਂ ਕੋਈ ਸਰਟੀਫਿਕੇਟ ਜਾਂ ਕੀ ਦਿੱਤਾ ਜਾਵੇ, ਕੁਛ ਹੈ ਕੁਛ ਇਸ ਤਰ੍ਹਾਂ?
ਦੇਖੋ ਜੀ, ਅਸੀਂ ਜਿਹੜੀ ਮੈਂਬਰ ਫੀਸ, ਰਜਿਸਟ੍ਰੇਸ਼ਨ ਮੈਂਬਰ ਫੀਸ ਰੱਖੀ ਆ, ਉਹ 1000 ਰੁਪਏ ਰੱਖੀ ਆ ਅਤੇ ਉਹਦੇ ਵਿੱਚ ਅਸੀਂ ਉਹਨੂੰ ਆਪਣਾ ਡੀਲਰ ਐਸੋਸੀਏਸ਼ਨ ਵੱਲੋਂ, ਡੀਲਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਉਹਨੂੰ ਇੱਕ ਆਪਾਂ ਸਰਟੀਫਿਕੇਟ ਜਾਰੀ ਕਰਾਂਗੇ। ਉਹ ਸਾਡਾ ਮੈਂਬਰ ਹੋਏਗਾ। ਉਹਨੂੰ ਹੀ ਅਸੀਂ ਫੋਨ ਕਰਿਆ ਕਰਾਂਗੇ, ਕੋਈ ਵੀ ਮੀਟਿੰਗ ਹੁੰਦੀ ਆ ਜਾਂ ਕਿਸੇ ਵੀ ਦਫ਼ਤਰ 'ਚ ਕਿਸੇ ਨੂੰ ਮਿਲਣਾ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਅਸੀਂ।
ਕੋਈ ਮਸਲਾ ਹੁੰਦਾ ਤਾਂ ਨਾਲ ਹੋਵੋਗੇ, ਮਤਲਬ ਕਿਸੇ ਨਾਲ ਕੋਈ ਡੀਲਰ ਨਾਲ ਧੱਕਾ ਹੁੰਦਾ ਤਾਂ ਹੀ ਤੁਸੀਂ ਨਾਲ?
ਤਾਂ ਵੀ ਉਹਨਾਂ ਨਾਲ ਚੱਲਾਂਗੇ ਜਿਹੜਾ ਸਾਡਾ ਐਜ ਏ ਮੈਂਬਰ ਹੋਊਗਾ।
ਜਿਹੜਾ ਮੈਂਬਰ ਹੋਊਗਾ।
ਮੈਂਬਰ ਹੋਊਗਾ।
ਉਹਦੇ ਨਾਲ ਧੱਕੇਸ਼ਾਹੀ ਨਹੀਂ ਹੋਣ ਦਊ?
ਉਹਨਾਂ ਧੱਕਾਸ਼ਾਹੀ ਨਹੀਂ ਹੋਣ ਦੇਵਾਂਗੇ ਆਪਾਂ।
ਕੀ ਕਹੋਗੇ ਭਾਈ ਸਾਹਿਬ, ਅੱਜ ਪਹਿਲੀ ਮੀਟਿੰਗ ਹੋਈ ਹੈ, ਤੁਹਾਨੂੰ ਮੁਬਾਰਕਾਂ ਵੀ ਐਸੋਸੀਏਸ਼ਨ ਰਜਿਸਟਰ ਹੋਈ ਹੈ ਤੁਹਾਡੀ ਜਿਹੜੀ ਪੂਰੀ ਐਸੋਸੀਏਸ਼ਨ ਬਣਾਈ ਹੋਈ ਸੀ, ਤਾਂ ਜਿਸ ਤਰੀਕੇ ਨਾਲ ਰਜਿਸਟਰੀਆਂ ਬੰਦ ਨੇ, ਲੋਕ ਵੀ ਪਰੇਸ਼ਾਨ ਨੇ, ਡੀਲਰ ਵੀ ਪਰੇਸ਼ਾਨ ਨੇ, ਉਹਨਾਂ ਦਾ ਕੰਮ ਕਾਰ ਠੱਪ ਪਿਆ, ਤਾਂ ਕੀ ਕਹੋਗੇ ਇਸ ਬਾਰੇ, ਅੱਗੇ ਕੋਈ ਕੀ ਰਣਨੀਤੀ ਹੋਏਗੀ?
ਅਸੀਂ ਤਾਂ ਜੀ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਵੀ ਰਜਿਸਟਰੀਆਂ ਖੋਲ੍ਹ ਦਿਓ।
ਕੇ ਨਾਲ ਕਾਫੀ ਲੰਬੇ ਸਮੇਂ ਤੁਸੀਂ ਪ੍ਰਾਪਰਟੀ ਦਾ ਕੰਮ ਕਰਦੇ ਹੋ, ਤਾਂ ਨਵਾਂ ਗਰਾਊਂਡ ਦੇ ਵਿੱਚ ਕਾਫੀ ਸਮੱਸਿਆ ਵੀ ਨੇ ਲੋਕਾਂ ਨਾਲ ਜੁੜੀਆਂ ਹੋਈਆਂ। ਪਹਿਲਾਂ ਤਾਂ ਪਾਣੀ ਦੀ, ਬਿਜਲੀ ਦੀ ਸਮੱਸਿਆ ਹੈ, ਤਾਂ ਰਜਿਸਟਰੀ ਸਮੱਸਿਆ ਹੈ, ਤਾਂ ਇਹ ਸਮੱਸਿਆ ਨੂੰ ਕਿਵੇਂ ਦੇਖਦੇ ਹੋ? ਅੱਜ ਵਿਚਾਰ ਵਟਾਂਦਰਾ ਹੋਇਆ ਹੈ, ਅੱਗੇ ਕੀ ਤੁਹਾਨੂੰ ਲੱਗਦਾ ਰਣਨੀਤੀ ਕੋਈ ਤਿਆਰ ਕੀਤੀ ਹੈ?
ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਸਾਡੀ ਐਸੋਸੀਏਸ਼ਨ ਦੀ ਇੱਕ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਉਹ ਮੀਟਿੰਗ ਨੂੰ ਮੁੱਖ ਰੱਖਦੇ ਹੋਏ ਇਹ ਬਾਡੀ ਰਜਿਸਟਰਡ ਹੋਈ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਬਈ ਇਹ ਸਾਰੇ ਇਕਜੁੱਟ ਹੋ ਕੇ, ਪਾਰਟੀ ਤੋਂ ਉੱਪਰ ਉੱਠ ਕੇ ਇੱਥੇ ਇਕੱਠ ਦੇ ਵਿੱਚ ਇਕੱਠੇ ਹੋਏ ਹੈ ਤੇ ਸਰਕਾਰ ਨੂੰ ਇਹਨਾਂ ਦੀ ਆਵਾਜ਼ ਨੂੰ ਸੁਣਾਉਣ ਵਾਸਤੇ ਮੈਂ ਸਭ ਤੋਂ ਪਹਿਲਾਂ ਅਪੀਲ ਕਰਦਾ ਆਪਣੇ ਭਗਵੰਤ ਮਾਨ ਜੀ ਨੂੰ ਤੇ ਮੈਡਮ ਅਨਮੋਲ ਜੀ ਨੂੰ ਕਿ ਬਈ ਸਾਡੇ ਖਰੜ ਹਲਕੇ ਨਾਲ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ। ਇਹ ਸਾਡੇ ਗਰੀਬ ਲੋਕ ਨੇ, ਇੱਥੇ 1.25 ਲੱਖ 1.5 ਲੱਖ ਦੀ ਆਬਾਦੀ ਹੈ। ਇਹਦੇ ਵਿੱਚ ਕੋਈ ਆਪਣਾ ਕਿਸੇ ਤਰ੍ਹਾਂ ਬੱਚਿਆਂ ਦਾ ਗਲਾ ਘੋਟ ਕੇ ਇੱਕ ਛੋਟਾ ਜਿਹਾ ਮਕਾਨ ਬਣਾਉਂਦਾ, ਉਹਨਾਂ ਦੀ ਰਜਿਸਟਰੀਆਂ ਖੋਲ੍ਹ ਦਿੱਤੀਆਂ ਜਾਣ। ਜੋ ਸਾਡੇ ਨਾਲ ਇਹ ਜ਼ਿਆਦਤੀ ਹੋ ਰਹੀ, ਇਸ ਨੂੰ ਬਖਸ਼ਿਆ ਜਾਵੇ। ਸਭ ਤੋਂ ਵੱਡੀ ਸਮੱਸਿਆ ਇਹੀ ਹੈ, ਨਾ ਇੱਥੇ ਬਿਜਲੀ ਦੇ ਕਨੈਕਸ਼ਨ, ਨਾ ਪਾਣੀ ਦੇ ਕਨੈਕਸ਼ਨ ਤੇ ਨਾਲ ਹੀ ਰਜਿਸਟਰੀਆਂ ਬੰਦ ਹੋ ਜਾਂਦੀਆਂ ਇੱਕ ਹਫ਼ਤੇ ਬਾਅਦ। ਸੋ ਉਹਨਾਂ ਨੂੰ ਅਪੀਲ ਹੈ ਮੇਰੀ ਕਿ ਮੈਂ ਤੁਹਾਡਾ ਨੁਮਾਇੰਦਾ ਵੀ ਹਾਂ ਤੇ ਮੈਂਬਰ ਵੀ ਹਾਂ, ਇਸੇ ਕਰਕੇ ਮੈਂ ਤੁਹਾਨੂੰ ਅਪੀਲ ਕਰਦਾ ਕਿ ਤੁਸੀਂ ਜਲਦ ਤੋਂ ਜਲਦ ਇਸ 'ਤੇ ਐਕਸ਼ਨ ਲਓ। ਵਾਹਿਗੁਰੂ ਜੀ ਕਾ
ਤਾਂ ਭਾਈ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਸ ਤਰੀਕੇ ਸਮੱਸਿਆ ਨਾਲ ਨਵਾਂ ਗਰਾਉਂ ਜੂਝਿਆ ਰਹਿੰਦਾ ਹੈ, ਲੱਖ ਸਵਾ ਲੱਖ ਦੀ ਆਬਾਦੀ ਵਾਲਾ ਇੱਕ ਵੱਡਾ ਕਸਬਾ ਹੈ, ਚੰਡੀਗੜ੍ਹ ਦੇ ਬਿਲਕੁਲ ਪੈਰਾਂ 'ਚ ਵਸਿਆ ਹੋਇਆ, ਸੀਐਮ ਸਾਹਿਬ ਦੇ ਬਿਲਕੁਲ ਨਜ਼ਦੀਕ ਤੁਹਾਡਾ ਇਹ ਕਸਬਾ ਹੈ, ਪਰ ਸਮੱਸਿਆ ਹੋਣੀ ਨਹੀਂ ਚਾਹੀਦੀਆਂ, ਪਰ ਇਹ ਲਗਾਤਾਰ ਸਮੱਸਿਆ ਕਿਉਂ ਜੂਝਦਾ ਹੈ, ਕੀ ਕਾਰਨ ਲੱਗਦਾ? ਤੁਸੀਂ ਤਾਂ ਲਗਾਤਾਰ ਵਿਚਰਦੇ ਹੋ ਲੋਕਾਂ 'ਚ।
ਦੇਖੋ ਜੀ, ਇੱਥੇ ਬਹੁਤ ਸਮੱਸਿਆਵਾਂ ਨੇ। ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਸੀਐਮ ਸਾਹਿਬ ਦੀ ਕੋਠੀ ਦੇਖੋ 2 ਕਿਲੋਮੀਟਰ ਤੇ 1 ਕਿਲੋਮੀਟਰ ਤੇ ਹੈ, ਪਰ ਸਾਡੀ ਕੋਈ ਸਾਰ ਨਹੀਂ ਲੈਂਦੇ। ਉਹ ਤਾਂ ਕਦੇ ਜੇ ਸੈਰ ਕਰਦੇ ਵੀ ਇੱਧਰ ਨੂੰ ਆਉਣ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਕਿੰਨੀਆਂ ਸਮੱਸਿਆਵਾਂ ਨੇ। ਪਹਿਲਾ ਪਿੰਡ ਪੈਂਦਾ ਹੈ ਪੰਜਾਬ ਦਾ, ਉਹਨਾਂ ਨੂੰ ਤਾਂ ਇਸ ਪਿੰਡ ਨੂੰ, ਇਸ ਸੂਬੇ ਨੂੰ ਇੰਨਾ ਵਧੀਆ ਬਣਾ ਦੇਣਾ ਚਾਹੀਦਾ ਕਿ ਇੱਕ ਮਾਡਲ ਬਣਾ ਦੇਣ ਕਿ ਦੇਖੋ ਜੀ, ਅਸੀਂ ਪੰਜਾਬ 'ਚ ਕਿੰਨੀ ਤਰੱਕੀ ਕੀਤੀ। ਪਰ ਪੰਜਾਬ ਦੀ ਤਰੱਕੀ ਇੱਥੋਂ ਹੀ ਦਿਖ ਜਾਂਦੀ ਹੈ ਕਿ ਦੇਖੋ ਸਾਰੇ ਰੋਡ ਟੁੱਟੇ ਪਏ ਨੇ, ਬੁਰਾ ਹਾਲ ਹੈ ਗਲੀਆਂ ਦਾ, ਨਾਲੀਆਂ ਦਾ, ਕੋਈ ਉਹ ਨਹੀਂ ਹੈਗਾ, ਕੋਈ ਇੱਥੇ ਸਾਰ ਨਹੀਂ ਲੈਂਦਾ। ਰਜਿਸਟਰੀਆਂ ਇੱਥੇ ਬੰਦ ਹੋ ਜਾਂਦੀਆਂ ਨੇ, ਬਿਜਲੀ ਕਨੈਕਸ਼ਨ ਇੱਥੇ ਬੰਦ ਹੋ ਜਾਂਦੇ। 3 ਸਾਲ ਬਾਅਦ ਹੁਣ 5-10 ਦਿਨਾਂ ਲਈ ਖੁੱਲ੍ਹੇ ਸੀਗੇ, ਨੋਟੀਫਿਕੇਸ਼ਨ ਆਈ ਸੀ, ਬਿਨਾਂ ਕਿਸੇ ਕਾਰਨ ਦੇ ਫਿਰ ਇਹਨਾਂ ਨੇ ਬਿਜਲੀ ਕਨੈਕਸ਼ਨ ਬੰਦ ਕਰਤੇ ਤੇ ਲੋਕੀ ਫਿਰ ਦੇਖੋ ਜੀ ਜੂਝ ਰਹੇ ਨੇ। ਕਈ ਹਾਈ ਕੋਰਟ 'ਚ ਐਪਲੀਕੇਸ਼ਨਾਂ ਪਾਈਆਂ ਨੇ, ਸਾਨੂੰ ਤਾਂ ਹਾਈ ਕੋਰਟ ਦਾ ਹੀ ਸਹਾਰਾ ਲੈਣਾ ਪੈਂਦਾ ਹੈ। ਸਾਡਾ ਨਵਾਂ ਗਰਾਉਂ।
ਅੱਛਾ, ਇੱਕ ਭਾਈ ਸਾਹਿਬ, ਜਿਸ ਤਰੀਕੇ ਨਾਲ ਡੀਲਰ ਐਸੋਸੀਏਸ਼ਨ ਤੁਸੀਂ ਬਣਾਈ ਹੈ, ਰਜਿਸਟਰਡ ਵੀ ਹੋਈ ਹੈ, ਕਾਫੀ ਲੋਕਾਂ ਦੀਆਂ ਮੁਸ਼ਕਲਾਂ ਡੀਲਰਾਂ ਨਾਲ ਵੀ ਜੁੜੀਆਂ ਹੁੰਦੀਆਂ ਨੇ, ਜਿਵੇਂ ਕਈ ਡੀਲਰਾਂ ਵੱਲੋਂ ਨਜਾਇਜ਼ ਕਬਜ਼ੇ ਕਰ ਲਿੱਤੇ ਜਾਂਦੇ ਨੇ ਕਿਸੇ ਪਲਾਟਾਂ ਦੇ ਉੱਤੇ, ਜਾਂ ਫਿਰ ਰਜਿਸਟਰੀਆਂ ਨੂੰ ਭਾਵੇਂ ਸਰਕਾਰ ਵੱਲੋਂ ਬੰਦ ਕੀਤੀਆਂ ਨੇ ਪਰ ਅਟਾਰਨੀ ਕਰਾ ਦਿੰਦੇ ਨੇ, ਪਰ ਰਜਿਸਟਰੀ ਦਾ ਲੈ ਕੇ ਪੈਸੇ ਲੈਂਦੇ ਨੇ, ਤਾਂ ਉਹਨਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਡੀਲਰ ਐਸੋਸੀਏਸ਼ਨ ਵੱਲੋਂ ਕੋਈ ਸਖਤ ਰੁਖ ਅਪਣਾਏ ਜਾਣਗੇ ਇੱਦਾਂ ਦੇ ਫਰਾਡ ਜਿਹੜੇ ਡੀਲਰ ਨੇ?
ਦੇਖੋ ਜੀ, ਡੀਲਰ ਐਸੋਸੀਏਸ਼ਨ ਬਣੀ ਹੈ, ਹੁਣ ਰਜਿਸਟਰਡ ਹੋਈ ਹੈ। ਆਪਾਂ ਸਾਰੇ ਬੰਦਿਆਂ ਨੂੰ ਕਿਹਾ ਵੀ ਸਾਡੇ ਨਾਲ ਜੁੜੋ ਤੇ ਆਪਾਂ ਜਿਹੜੇ ਜਿਹੜੇ ਬੰਦੇ ਸਾਡੇ ਨਾਲ ਜੁੜਨਗੇ ਤੇ ਇਹ ਅੱਜ ਗੱਲ ਵੀ ਰੱਖਾਂਗੇ ਵੀ ਕੋਈ ਕਿਸੇ ਨਾਲ ਧੋਖਾ ਵੀ ਨਾ ਹੋਵੇ, ਕਿ ਕੋਈ ਨਾ ਕੋਈ ਜਿਹੜਾ ਹਾਂਜੀ ਧੋਖਾ ਹੁੰਦਾ ਤਾਂ ਉਹਨੂੰ ਵੀ ਆਪਾਂ ਕਹਾਂਗੇ ਵੀ ਦੇਖੋ ਕਿਸੇ ਬੰਦੇ ਨਾਲ ਧੋਖਾ ਨਾ ਕਰੋ, ਜੋ ਸਾਫ ਸੁਥਰਾ ਪਲਾਟ ਹੈ ਉਹ ਦਿਓ।
ਹਾਂ ਬਿਲਕੁਲ, ਕਸਟਮਰ ਤਾਂ
ਆਉਂਦੀਆਂ ਨੇ ਇਹ ਸ਼ਿਕਾਇਤਾਂ ਬਹੁਤ ਕਿ ਦੋ ਦੋ ਜਗ੍ਹਾ ਪਲਾਟ ਵੇਚਤਾ, ਤਿੰਨ ਤਿੰਨ ਜਗ੍ਹਾ ਵੇਚਤਾ, ਤੇ ਇਹ ਜਿਹੇ ਜਿਹੜੇ ਅਨਸਰ ਹੈਗੇ ਆ ਆਪਾਂ ਉਹਨਾਂ ਨਾਲ ਵੀ ਨਿਪਟਾਂਗੇ।
ਹਾਂ ਹਾਂ ਪਰ ਜਿਸ ਤਰੀਕੇ ਨਾਲ ਵਾਰ-ਵਾਰ ਕਿਹਾ ਜਾਂਦਾ ਕਿ ਕਈ ਡੀਲਰ, ਜਿਸ ਤਰੀਕੇ ਨਾਲ ਅੱਜ ਗੱਲਬਾਤ ਵੀ ਹੋਈ ਸੀ ਕਿ ਕਈ ਡੀਲਰ ਵਧਾ ਚੜਾ ਕੇ ਰੇਟ ਕਰ ਦਿੰਦੇ, ਦੂਜਾ ਰੇਟ ਖਰਾਬ ਕਰ ਦਿੰਦੇ ਨੇ, ਉਸ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ ਕਿ ਭਰਾਵਾਂ ਭਰਾਵਾਂ ਦੇ ਵਿੱਚ ਆਪਸੀ ਕੋਈ ਉਹ ਨਾ ਹੋਵੇ?
ਹਾਂਜੀ, ਇਹ ਸਮੱਸਿਆ ਤਾਂ ਹੈਗੀ ਹੈ ਜੀ, ਕਿਉਂਕਿ ਕੋਈ ਨਾ ਕੋਈ ਕਿਸੇ ਦਾ ਡੀਲਰ ਦਾ ਕੋਈ ਸੌਦਾ ਖਰਾਬ ਕਰ ਦਿੰਦਾ, ਇਹ ਗਲਤ ਗੱਲ ਹੈ। ਇਹ ਆਪਾਂ ਨੇ ਹੁਣ ਅੱਜ ਡਿਸਕਸ਼ਨ ਕੀਤੀ ਹੈ ਵੀ ਆਪਾਂ ਇਹ ਕੰਮ ਨਹੀਂ ਕਰਨਾ, ਆਪਾਂ ਕਿਸੇ ਨਾਲ ਕੋਈ ਡੀਲ ਕਰੀ ਉਹਦੀ ਡੀਲ ਖਰਾਬ ਨਹੀਂ ਕਰਨੀ। ਠੀਕ ਹੈ ਜੀ, ਜਿੱਦਾਂ ਸਭ ਸਾਫ ਸੁਥਰਾ ਕੰਮ ਕਰੀ ਜੋ, ਆਪਣਾ ਆਪਣਾ ਕੰਮ ਕਰੋ ਔਰ ਆਪਣਾ ਭਾਈਚਾਰਾ ਬਣਾ ਕੇ ਰੱਖੋ।
ਠੀਕ ਹੈ।